ਇਹ ਕੋਈ ਸਜ਼ਾ ਨਹੀਂ ਬਣਦੀ ਜੀ, ਦੇਖਿਆ ਜਾਵੇ ਨੇ ਸਜ਼ਾ ਨਹੀਂ, ਫਿਰ ਤਾਂ ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਹੜੇ ਸਜ਼ਾ ਭੁਗਤ ਰਹੇ ਨੇ ਦੋ ਸੌ ਪਚਾਨਵੇਂ ਦੀ ਜਾਂ ਹੋਰ ਕਿਸੇ ਧਾਰੇ ਸਜ਼ਾ, ਫਿਰ ਉਹਨਾਂ ਨੂੰ ਵੀ ਮਾਫ ਕਰ ਦੇਣਾ ਚਾਹੀਦਾ। ਉਹਨਾਂ ਤੋਂ ਵੀ ਗੁਰਦੁਆਰੇ 'ਚ ਜਾਂ ਮੰਦਿਰ 'ਚ ਜਾਂ ਆਪਣੇ ਹੋਰ ਕਿਸੇ ਸਥਾਨਕ ਤੇ ਜਾ ਕੇ ਉਹਨਾਂ ਨੂੰ ਵੀ ਸੇਵਾ ਲਾ ਦਿਓ, ਉਹਨਾਂ ਦੀ ਸਜ਼ਾ ਮਾਫ ਹੋ ਜਾਊਗੀ। ਇਹ ਮਾਫੀ ਨਾਲ ਕੁਝ ਨਹੀਂ ਹੋਣਾ। ਇਹਨਾਂ ਨੂੰ ਇੱਕ ਵਾਰ ਤਾਂ ਨੱਥ ਪਾਉਣੀ ਜ਼ਰੂਰੀ ਹੈ ਕਿ ਇਹਨਾਂ ਨੂੰ ਅੱਗੇ ਨੂੰ ਇਦਾਂ ਦੀ ਵੀਡੀਓ ਨਾ ਬਣਾਉਣ। ਔਰ ਇਹਨਾਂ ਦੇ ਜਿਹੜੇ ਇੰਸਟਾਗ੍ਰਾਮ, ਮੈਂ ਕਹਿੰਦਾ ਇਹਨਾਂ ਦੇ ਪੇਜ ਬੰਦ ਹੋਣੇ ਚਾਹੀਦੇ। ਜੇ ਅੱਜ ਮੈਂ ਕਹਿੰਦੇ Punjab 'ਚ ਨਾ ਸਿੱਖਾਂ ਦੇ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਨੂੰ ਲੈ ਕੇ ਬੇਅਦਬੀ ਹੋਈ ਹੁੰਦੀ ਤਾਂ ਕੱਦਾ ਪਰਚਾ ਦਰਜ ਹੋ ਜਾਣਾ ਸੀਗਾ। ਮਾਤਾ ਦਾ ਰੋਲ ਕੀਤਾ ਇਹਨਾਂ ਨੇ, ਇਹਦੇ ਹਸਬੰਡ ਨੇ ਹਨੂਮਾਨ ਦਾ ਕੀਤਾ ਤੇ ਇਹਦੀ ਵਾਈਫ ਨੇ ਕਾਲੀ ਮਾਤਾ ਦਾ ਕੀਤਾ। ਇਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਚੀਜ਼ ਹੈ, ਇਹਨਾਂ ਦੇ ਤਾਂ ਇੱਕ ਟੀ ਆਰ ਪੀ ਵਧਾਉਣ ਲਈ ਕੀਤਾ ਨਾ, ਟੀ ਆਰ ਪੀ ਘੱਟ ਗਈ ਹੋਣੀ ਨਾ, ਟੀ ਆਰ ਪੀ ਹੁਣ ਵਧਾਉਣ ਦੇ ਲਈ ਪਬਲਿਕ ਸਿਟੀ ਚਾਹੀਦੀ ਸੀ ਇਹਨਾਂ ਨੂੰ ਬਹੁਤ ਵੱਡੀ, ਕਿ ਇਹਨਾਂ ਨੂੰ ਇੱਕ ਇੱਦਾਂ ਦਾ ਉਹ ਚਾਹੀਦਾ ਸੀ ਮੁੱਦਾ ਕਿ ਸਾਡੀ ਟੀ ਆਰ ਪੀ ਵਧਣ, ਸਾਨੂੰ ਹਰ ਲੋਕ ਦੇਖਣ, ਜਿਹੜੇ ਨਹੀਂ ਦੇਖਦੇ ਉਹ ਵੀ ਦੇਖਣ, ਕਿਉਂਕਿ ਇੱਦਾਂ ਦਾ ਇਹਨਾਂ ਨੇ ਕੰਟੈਂਟ ਬਣਾਉ ਬਣਾਇਆ ਸੀ ਇਹ।
ਮਲਿਕ ਪਰਿਵਾਰ ਤਾਂ ਕਹਿ ਰਿਹਾ ਸੀ Punjab ਛੱਡ ਕੇ ਚੱਲ ਜਾਂਗੇ, ਜਿੰਨਾ ਕੁ ਸਾਨੂੰ ਇਹਨਾਂ ਨੇ ਤੰਗ ਕਰਤਾ।
ਦੇਖੋ, ਅਸੀਂ ਤੰਗ ਨਹੀਂ ਕੀਤਾ, ਨਾ ਕੋਈ ਟਾਰਗੇਟ ਕੀਤਾ ਕਿ ਇਹਨਾਂ ਨੂੰ। ਯਾਰ ਤੁਸੀਂ ਗਲਤੀ ਕੀਤੀ, ਨਤੀਜਾ ਭੁਗਤੋ ਨਾ। ਤੁਸੀਂ ਵੀਡੀਓ ਬਣਾਉਣ ਲੱਗੇ ਤੁਹਾਨੂੰ ਸ਼ਰਮ ਨਹੀਂ ਆਈ? ਹੁਣ ਤੁਸੀਂ Punjab ਛੱਡਣ ਦੀਆਂ ਗੱਲਾਂ ਕਰਦੇ, ਪਹਿਲਾਂ ਕਿੱਥੇ ਸੀ? ਪਹਿਲਾਂ ਵੀ ਤੁਸੀਂ ਇੱਥੇ ਹੀ ਰਹਿ ਕੇ ਇੱਥੇ ਹੀ ਖਾਂਦੇ ਹੋ ਤੁਸੀਂ, ਇੰਸਟਾ ਤੋਂ ਜਾਂ Facebook ਤੋਂ ਜਾਂ YouTube ਤੋਂ। ਪਹਿਲਾਂ ਵੀ ਤੁਸੀਂ Punjab ਦੇ ਹੀ ਖਾ ਰਹੇ ਹੋ ਨਾ, ਤੇ ਹੁਣ ਤੁਸੀਂ Punjab ਛੱਡਣ ਦੀ ਗੱਲਾਂ, ਤੁਸੀਂ ਨਾ ਇਦਾਂ ਦੇ ਰੋਲ ਕਰੋ।